ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਭੁੱਚੋ ਖੁਰਦ ਵਿੱਚ, ਜਿੱਥੇ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇੱਕ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦਿਨੀ ਸੰਯੁਕਤ ਮੋਰਚੇ ਵੱਲੋਂ ਫੈਸਲਾ ਕੀਤਾ ਜਾ ਰਿਹਾ ਸੀ ਕਿ ਆਬੂ ਧਾਬੀ ਵਿਖੇ WTO ਦੀ ਮੀਟਿੰਗ ਹੋ ਰਹੀ ਹੈ, ਜਿਸ ਦੇ ਸਬੰਧ ਵਿੱਚ ਪੂਰੇ ਦੇਸ਼ ਭਰ ਵਿੱਚ ਰੋਸ ਪ੍ਰਦਰਸ਼ਨ ਦੀ ਤਰ੍ਹਾਂ ਇੱਕ ਟਰੈਕਟਰ ਮਾਰਚ ਹੈ, ਜਿਨ੍ਹਾਂ ਦਾ ਮੂੰਹ ਦਿੱਲੀ ਵੱਲ ਨੂੰ ਹੋਵੇਗਾ ਤੇ ਅੱਜ ਦੇ ਦਿਨ ਉਹ ਵੱਖ-ਵੱਖ ਜਗ੍ਹਾ ਕੀਤੇ ਜਾ ਰਹੇ। ਤੇ ਸਾਡੇ ਨਾਲ ਬੀਬੀ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸਤਰੀ ਵਿੰਗ ਸੂਬਾ ਆਗੂ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਵੱਖਰੇ ਤਰੀਕੇ ਦਾ ਟਰੈਕਟਰ ਲਾ ਕੇ?
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦੀ 22 ਤਰੀਕ ਨੂੰ ਮੀਟਿੰਗ ਹੋਈ ਸੀ। ਉਹਨਾਂ ਨੇ ਐਲਾਨ ਕੀਤਾ ਸੀਗਾ ਕਿ 26, 27 ਤਰੀਕ ਨੂੰ ਅਬੂ ਧਾਬੀ ਦੇ ਵਿੱਚ WTO ਦੀ ਮੀਟਿੰਗ ਹੋ ਰਹੀ ਹੈਗੀ ਹੈ ਤੇ ਉਹਦੇ ਵਿਰੋਧ ਦੇ ਵਿੱਚ ਜਿੰਨੇ ਵੀ ਕਿਸਾਨ ਹੈ, ਉਹਨਾਂ ਨੇ ਆਪਣੇ ਜਿਹੜੇ ਟਰੈਕਟਰ ਹੈ ਉਹ ਹਾਈਵੇ ਤੇ ਲਿਆ ਕੇ ਦਿੱਲੀ ਵੱਲ ਮੂੰਹ ਕਰਕੇ ਖੜਾਉਣੇ ਹੈਗੇ ਤੇ ਪੂਰੇ ਭਾਰਤ ਦੇ ਵਿੱਚ ਅੱਡ ਅੱਡ ਸਟੇਟਾਂ ਦੇ ਵਿੱਚ ਇਹ ਜਿਹੜਾ ਸੱਦਾ ਅੱਜ ਲਾਗੂ ਹੋ ਰਿਹਾ। ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਪੰਜ ਥਾਵਾਂ ਤੇ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪੰਜ ਥਾਵਾਂ ਤੇ ਆਪਦੇ ਜਿਹੜੇ ਟਰੈਕਟਰ ਹੈ ਉਹ ਸੜਕਾਂ ਤੇ ਲਿਆ ਕੇ ਖੜਾਏ ਜਾ ਰਹੇ ਨੇ।
ਜਿਹੜਾ WTO ਆ, ਇਹ ਐਕਚੁਅਲ 'ਚ ਹੈ ਕੀ ਆ ਤੇ ਇਹਦੇ ਨਾਲ ਨੁਕਸਾਨ ਕੀ ਹੋਣਾ ਵਾ ਆਪਣੇ ਲੋਕਾਂ ਦਾ, ਜੇ ਆਪਾਂ ਗੱਲ?
ਦੇਖੋ ਜੀ, ਜਿਹੜਾ WTO ਹੈ ਕਿ ਜਿਹਦਾ ਅਸੀਂ ਵਿਰੋਧ ਕਰਦੇ ਹਾਂ ਅੱਜ, ਇਹ ਜਿਵੇਂ ਕਿ ਸੰਸਾਰ ਵਪਾਰ ਸੰਸਥਾ ਹੈਗੀ ਹੈ, ਸੰਸਾਰ ਬੈਂਕ ਹੈਗੀ ਹੈ, ਕੌਮਾਂਤਰੀ ਮੁਦਰਾ ਕੋਸ਼ ਹੈਗੀ ਹੈ, ਇਹ ਤਿੰਨ ਸੰਸਥਾਵਾਂ ਨੇ ਜਿਹੜੀਆਂ ਆਪਦੀਆਂ ਨੀਤੀਆਂ ਬਣਾਉਂਦੀਆਂ ਨੇ ਤੇ ਪਛੜੇ ਹੋਏ ਮੁਲਕਾਂ ਤੇ ਨੀਤੀਆਂ ਇਹ ਲਾਗੂ ਕੀਤੀਆਂ ਜਾਂਦੀਆਂ ਨੇ। ਉਹਨਾਂ ਨੀਤੀਆਂ ਦੇ ਲਾਗੂ ਕਰਨ ਦੇ ਨਾਲ ਉਹ ਚਾਹੇ ਖੇਤੀ ਸੈਕਟਰ ਹੈ, ਚਾਹੇ ਉਹ ਸਿੱਖਿਆ ਦਾ ਸੈਕਟਰ ਹੈ, ਚਾਹੇ ਉਹ ਸਿਹਤ ਸੈਕਟਰ ਹੈ, ਚਾਹੇ ਉਹ ਪਰਚੂਨ ਦਾ ਸੈਕਟਰ ਹੈ, ਇਹਨਾਂ ਸਾਰੇ ਸੈਕਟਰਾਂ ਦੇ ਵਿੱਚ ਇਹ WTO ਦੀਆਂ ਨੀਤੀਆਂ ਦਾ ਦਖਲ ਹੈ ਤੇ ਇਹਨਾਂ ਨੀਤੀਆਂ ਦੇ ਨਾਲ ਜਿਹੜਾ ਉਹ ਰੁਜ਼ਗਾਰ ਹੈ ਉਹ ਉੱਜੜ ਰਹੇ ਹੈ। ਅੱਜ ਸਾਡਾ ਸਭ ਤੋਂ ਵੱਡਾ ਰੋਸ ਇਹ ਹੈ ਕਿ ਜਿਹੜੀ ਅਬੂ ਧਾਬੀ ਦੇ ਵਿੱਚ ਮੀਟਿੰਗ ਹੋ ਰਹੀ ਹੈ, ਸਾਡੇ ਮੁਲਕ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਗਿਆ ਹੋਇਆ ਹੈਗਾ, ਹੋਰ ਵੀ ਸਾਡੇ ਮੁਲਕ ਦੇ ਹਾਕਮ ਹੈ ਜਿਹੜੇ ਉੱਥੇ ਪਹੁੰਚੇ ਹੋਏ ਹੈ। ਉਸ ਮੀਟਿੰਗ ਦੇ ਵਿੱਚ ਹੋਣਾ ਕੀ ਹੈ? ਉਸ ਮੀਟਿੰਗ ਦੇ ਵਿੱਚ ਇਹ ਹੋਣਾ ਹੈ ਕਿ ਕਿਉਂਕਿ ਉਹਨਾਂ ਨੇ ਜਿਹੜੀਆਂ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਨੇ, ਉਹਨਾਂ ਮੀਟਿੰਗਾਂ ਦੇ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਆਹ ਜਿਹੜੀ ਸਰਕਾਰੀ ਖਰੀਦ ਹੈ, ਇਹ ਹਜੇ ਤੱਕ ਬੰਦ ਕਿਉਂ ਨਹੀਂ ਕੀਤੀ, ਇਹਨੂੰ ਹਜੇ ਜਾਰੀ ਕਿਉਂ ਰੱਖਿਆ ਹੋਇਆ? ਜਿਹੜੀਆਂ ਤੁਸੀਂ ਸਬਸਿਡੀਆਂ ਦਿੰਦੇ ਹੋ ਕਿਸਾਨਾਂ ਮਜ਼ਦੂਰਾਂ ਨੂੰ, ਇਹ ਬੰਦ ਕਿਉਂ ਨਹੀਂ ਕੀਤੀਆਂ? ਜਿਹੜਾ ਤੁਸੀਂ ਸਰਬ ਜਨਤਕ ਵੰਡ ਪ੍ਰਣਾਲੀ ਦੇ ਨਾਂ ਤੇ ਮਜ਼ਦੂਰਾਂ ਨੂੰ ਰਾਸ਼ਨ ਦਿੰਦੇ ਹੋ, ਇਹ ਬੰਦ ਕਿਉਂ ਨਹੀਂ ਕੀਤਾ? ਜਿਹੜੀ WTO ਹੈ, ਉਹਨੇ 29 ਚੀਜ਼ਾਂ ਆਉਂਦੀਆਂ ਸੀ ਜਿਹੜੀਆਂ ਡਿਪੂਆਂ ਤੇ, ਤੁਹਾਨੂੰ ਵੀ ਪਤਾ ਹੋਊਗਾ, 29 ਚੀਜ਼ਾਂ ਦੇ ਵਿੱਚ ਮਾਚਿਸ ਤੋਂ ਲੈ ਕੇ ਘਿਓ, ਖੰਡ ਤੇ ਦਾਲਾਂ ਤੇ ਆਟਾ, ਕਣਕ ਤੇ ਜਾਣੀ ਕਿ ਸਰਫ ਸੋਡਾ ਸਭ ਉੱਥੋਂ ਮਿਲਦਾ ਸੀ, ਸਾਬਣਾਂ ਤੱਕ। ਅੱਜ ਉਹ WTO ਦੀਆਂ ਹਦਾਇਤਾਂ ਦੇ ਤਹਿਤ ਕੀ ਰਹਿ ਗਿਆ? ਸਿਰਫ ਇਕੱਲੀ ਕਣਕ ਰਹਿ ਗਈ। ਉਹ ਵੀ ਬਹੁਤ ਥੋੜ੍ਹੇ ਪਰਿਵਾਰਾਂ ਨੂੰ ਦਿੱਤੀ ਜਾਂਦੀ ਹੈਗੀ ਹੈ। ਤੇ ਅਸੀਂ ਜਿਹੜੇ ਲੋਕ ਆ ਪੇਂਡੂ ਖੇਤਰ ਵਾਲੇ, ਉਹ ਪਿੰਡ ਦੇ ਵਿੱਚੋਂ ਹੀ ਜਾਣੀ ਕਿ ਕਣਕ ਵੀ, ਖੰਡ ਵੀ ਇਕੱਠੀ ਕਰ ਲੈਂਦੇ ਸੀ ਕਾਰਡਾਂ ਤੇ, ਮਿੱਟੀ ਦਾ ਤੇਲ ਵੀ ਇਕੱਠਾ ਕਰ ਲੈਂਦੇ ਸੀ ਕਾਰਡਾਂ ਤੇ, ਇੱਕ ਦੂਜੇ ਭਾਈਚਾਰੇ ਦੇ ਕਾਰਡ ਇਕੱਠੇ ਕਰਕੇ ਤੇ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਵਿਆਹ ਸੌਖੇ ਕਰ ਲੈਂਦੇ ਸੀ। ਪਰ ਉਹ WTO ਦੀਆਂ ਨੀਤੀਆਂ ਨੇ ਅੱਜ ਸਾਡਾ ਸਭ ਕੁਝ ਖੋਹ ਕੇ ਸਾਨੂੰ ਕਣਕ ਬਹੁਤ ਥੋੜ੍ਹੇ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਹੈ, ਜਿਹਦੇ ਚੋਂ WTO ਦੀਆਂ ਹਦਾਇਤਾਂ ਦੇ ਤਹਿਤ ਮੋਦੀ ਨੇ ਉਹਦੇ ਵਿੱਚ ਬਹੁਤ ਜ਼ਿਆਦਾ ਕਟੌਤੀ ਕੀਤੀ ਹੈ ਕਿ ਉਹ ਵੀ ਬੰਦ ਕੀਤੀ ਜਾ ਰਹੀ ਹੈ। ਇਹ ਸਾਡੇ ਆਮ ਲੋਕਾਂ ਤੇ ਜਿਹੜਾ ਨੁਕਸਾਨ ਹੈ WTO ਦਾ, ਉਹ ਐਂ ਪੈਂਦਾ। ਜਿਹੜੀ ਖੇਤੀ ਸੈਕਟਰ ਦੇ ਵਿੱਚ ਉਹਨਾਂ ਨੇ ਆਪਦਾ ਪ੍ਰਾਈਵੇਟੇਸ਼ਨ ਕੀਤਾ, ਆਪਦੇ ਬੀਜ ਲਿਆਂਦੇ, ਆਪਦੇ ਸੰਦ ਲਿਆਂਦੇ, ਆਪਦੇ ਰੇਹਾਂ ਸਪਰੇਹਾਂ ਲਿਆਂਦੀਆਂ, ਆਪਦਾ ਸਾਰਾ ਉਹਦੇ ਵਿੱਚ ਦਖਲ ਸਾਮਰਾਜੀ ਮੁਲਕਾਂ ਨੇ ਕਰਕੇ ਸਾਡੀ ਜਿਹੜੀ ਕੁਦਰਤੀ ਖੇਤੀ ਉਹਨੂੰ ਖਤਮ ਕਰਕੇ ਆਪਦੇ ਮਾਡਲ ਦੀ ਖੇਤੀ ਲਾਗੂ ਕਰਕੇ ਸਾਡੇ ਕਿਸਾਨਾਂ ਦੇ ਸਿਰ WTO ਦੀ ਨੀਤੀ ਦੇ ਤਹਿਤ ਕਰਜ਼ੇ ਚੜ੍ਹੇ, ਖੁਦਕਸ਼ੀਆਂ ਹੋਈਆਂ, ਜ਼ਮੀਨਾਂ ਖੁੱਸੀਆਂ ਤੇ ਅੱਜ ਜਿਹੜੀ ਖੇਤੀ ਉਹ ਘਾਟੇ ਦਾ ਸੌਦਾ ਬਣ ਗਈ। ਤੇ ਹੁਣ ਖੇਤੀ ਜਿਹੜੇ ਕਿਸਾਨ WTO ਦਾ ਵਿਰੋਧ ਕਰ ਰਹੇ ਨੇ, ਇਕੱਲਾ ਅਸੀਂ ਨਹੀਂ ਕਰ ਰਹੇ, ਜਿੰਨੀਆਂ ਵੀ ਇਦੋਂ ਪਹਿਲਾਂ ਮੀਟਿੰਗਾਂ ਹੋਈਆਂ ਨੇ ਉਹਦੇ ਚਾਹੇ ਉਹ ਕਿਤੇ ਵੀ ਹੋਈਆਂ ਨੇ, ਉੱਥੇ ਵੱਡੇ ਰੋਸ ਮੁਜ਼ਾਹਰੇ ਹੋਏ ਨੇ, ਵੱਡੇ ਇਕੱਠ ਹੋਏ ਨੇ ਤੇ ਉੱਥੋਂ ਦੀ ਪੁਲਿਸ ਦੇ ਵੱਲੋਂ ਲੋਕਾਂ ਤੇ ਮੁਜ਼ਾਹਰਾ ਕਰਦਿਆਂ ਤੇ ਗੋਲੀਆਂ ਵੀ ਚੱਲੀਆਂ ਨੇ, ਕਿਸਾਨ ਸ਼ਹੀਦ ਵੀ ਹੋਏ ਨੇ। ਤੇ ਅਸੀਂ ਅੱਜ ਇਸ WTO ਦਾ ਇਸ ਕਰਕੇ ਵਿਰੋਧ ਕਰਦੇ ਹਾਂ ਕਿ ਸਾਡੇ ਖੇਤੀ ਸੈਕਟਰ ਤੋਂ ਉਹਦੇ ਜਿਹੜੇ ਹੱਥ ਹੈ ਉਹ ਪਾਸੇ ਹੋਣ WTO ਦੇ। ਸਾਡੇ ਜਿਹੜਾ ਸਿਹਤ ਦਾ ਮਹਿਕਮਾ ਹੈ ਉਹਦੇ ਵਿੱਚੋਂ ਉਹਨਾਂ ਦੇ ਹੱਥ ਪਾਸੇ ਹੋਣ। ਜਦੋਂ G20 Amritsar ਦੇ ਵਿੱਚ ਮੀਟਿੰਗ ਹੋਈ ਹੈ, ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ, ਜਿਹਨੇ ਉੱਥੇ ਗਲੀਚੇ ਵਿਛਾਏ, 100 ਕਰੋੜ ਰੁਪਈਆ ਇਕੱਲੇ ਗਲੀਚੇ ਵਿਛਾਉਣ ਤੇ ਖਰਚ ਕੀਤਾ ਹੈਗਾ ਤੇ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਕੀਤੀ। ਅਸੀਂ ਉਦੋਂ ਵੀ ਵਿਰੋਧ ਕਰਕੇ ਆਏ ਸੀਗੇ ਕਿ ਇਹ ਜਿਹੜਾ ਸਾਮਰਾਜੀ ਮੁਲਕਾਂ ਦੇ ਵੱਲੋਂ ਮੀਟਿੰਗਾਂ ਕਰਕੇ ਉਹਦੇ ਵਿੱਚ ਕੀ ਸੀ, ਖੇਤੀ, ਸਿੱਖਿਆ ਤੇ ਲੇਬਰ, ਤਿੰਨਾਂ ਤੇ ਉਹਨਾਂ ਦਾ ਯਾਨੀ ਕਿ ਹਮਲਾ ਸੀਗਾ ਕਿ ਇਹਦੇ ਤੇ ਜਿਹੜੇ ਮਜ਼ਦੂਰਾਂ ਦੇ ਚਾਰ ਕੋਡ ਬਣਾਏ ਹੈ, 44 ਕਾਨੂੰਨ ਸੀ, ਉਹਨਾਂ ਨੂੰ ਖਤਮ ਕਰਕੇ ਚਾਰ ਕੋਡ ਬਣਾਤੇ ਤੇ ਉਹਨਾਂ ਦੀ 8 ਘੰਟਿਆਂ ਤੋਂ 12 ਘੰਟੇ ਦਿਹਾੜੀ ਕਰਤੀ, ਛਾਂਟੀ ਦਾ ਦੌਰ ਕਰਤਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਇਹ WTO ਸਾਰੀ ਪਵਾੜੇ ਦੀ ਜੜ੍ਹ ਹੈ ਤੇ ਇਹਦੇ ਨਾਲ ਲੋਕਾਂ ਦਾ ਮੱਥਾ ਲੱਗਿਆ ਹੋਇਆ। ਇਹ ਲੋਕਾਂ ਦੇ WTO ਚੁੱਲ੍ਹੇ ਬੁਝਾ ਰਹੀ ਹੈਗੀ ਹੈ। ਜੇ ਅੱਜ ਬਿਜਲੀ ਬੋਰਡ ਪ੍ਰਾਈਵੇਟ ਕੀਤਾ ਗਿਆ ਤਾਂ WTO ਦਾ ਰੋਲ ਆ ਉਹਦੇ 'ਚ। ਜੇ ਅੱਜ ਉੱਥੇ ਨੌਕਰੀਆਂ ਨਹੀਂ ਹੈਗੀਆਂ ਤਾਂ WTO ਦੀਆਂ ਨੀਤੀਆਂ ਦਾ ਰੋਲ ਹੈ ਕਿ ਅੱਜ ਸਾਡੇ ਪੜ੍ਹੇ ਲਿਖੇ ਨੌਜਵਾਨ ਸਰਕਾਰੀ ਭਰਤੀ 'ਚ ਨਹੀਂ ਹੈਗੇ, ਠੇਕੇ ਤੇ ਭਰਤੀ, ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਮਿਲਦੀਆਂ, ਉਹਨਾਂ ਦੇ ਚੁੱਲ੍ਹੇ ਨਹੀਂ ਤਪਦੇ ਤੇ ਸਾਡੇ ਨੌਜਵਾਨ ਬੱਚੇ ਜਿਹੜੇ ਇੱਕ ਇੱਕ ਘਰਾਂ 'ਚ ਉਹ ਅੱਜ ਵਿਦੇਸ਼ਾਂ ਨੂੰ ਜਾ ਰਹੇ ਨੇ।
ਤੁਸੀਂ ਸੁਣ ਹੀ ਲਿਆ ਵੀ ਜਾਣਕਾਰੀ ਬਹੁਤ ਆਮ ਲੋਕਾਂ ਨੂੰ WTO ਦਾ ਪਤਾ ਨਹੀਂ। ਸਾਡੇ ਨਾਲ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪ੍ਰਦਰਸ਼ਨ ਦੇਖੋ, SKM ਦਾ ਸੱਦਾ ਹੈ, ਸੰਯੁਕਤ ਕਿਸਾਨ ਮੋਰਚੇ ਦਾ। ਸਾਰੇ ਮੁਲਕ ਦੇ ਅੰਦਰ ਸਾਰੇ ਵੱਡੀਆਂ ਰੋਡਾਂ ਤੇ ਟਰੈਕਟਰ ਖੜੇ ਕਰਕੇ ਰੋਸ ਪ੍ਰਦਰਸ਼ਨ ਕਰਨਾ ਹੈ, ਕਿਉਂਕਿ ਇੱਕ ਤਾਂ ਜਿਹੜਾ ਦਿੱਲੀ ਅੰਦੋਲਨ ਦੇ ਦੌਰਾਨ ਪਿਛਲੀ 13 ਤਰੀਕ ਤੋਂ ਲੈ ਕੇ ਲਗਾਤਾਰ ਜ਼ਬਰ ਦਾ ਝੱਖੜ ਝੁਲਾਇਆ ਕੇਂਦਰ ਹਕੂਮਤ ਨੇ, ਹਰਿਆਣੇ ਦੀ ਸਰਕਾਰ ਨੇ, ਉਹਦਾ ਜ਼ਬਰਦਸਤ ਵਿਰੋਧ। ਤੇ ਵੱਡੀ ਗੱਲ ਜਿਹੜੀ ਸਾਰੇ ਕਲੇਸ਼ਾਂ ਦੀ ਜੜ੍ਹ ਆ WTO, ਉਹ WTO ਦੀ ਅੱਜ ਅਬੂ ਧਾਬੀ ਦੇ ਵਿੱਚ ਮੀਟਿੰਗ ਹੋ ਰਹੀ ਹੈ, ਕਿਉਂਕਿ ਉਹਦੀਆਂ ਹਦਾਇਤਾਂ ਹੀ ਇਸ ਮੀਟਿੰਗ ਦਾ ਉਹਨਾਂ ਦਾ ਏਜੰਡਾ ਹੀ ਇਹ ਹੈ ਵੀ ਜਿਹੜੀ ਅਸੀਂ ਤਾਂ ਕਹਿੰਦੇ MSP ਦਿਓ, 23 ਫਸਲਾਂ ਤੇ ਖਰੀਦ ਦੀ ਗਾਰੰਟੀ ਕਰੋ, ਉਹ ਕਹਿੰਦੇ MSP ਖਤਮ ਕਰੋ, ਖਰੀਦ ਬੰਦ ਕਰੋ, ਜਨਤਕ ਵੰਡ ਪ੍ਰਣਾਲੀ ਦਾ ਭੋਗ ਪਾਓ। ਇਸ ਕਰਕੇ ਫਿਰ ਉਹ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਜ਼ਬਰਦਸਤ ਵਿਰੋਧ ਵਾਸਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ, ਉਹਦੀ ਕੜੀ ਵਜੋਂ ਆਪਾਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਜਥੇਬੰਦੀ BKU ਏਕਤਾ ਉਗਰਾਹਾਂ ਵੱਲੋਂ ਪੰਜ ਥਾਵਾਂ ਦੇ ਉੱਤੇ ਇਕੱਲੇ ਬਠਿੰਡੇ ਜ਼ਿਲ੍ਹੇ ਦੇ ਅੰਦਰ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਆ, ਟਰੈਕਟਰ ਖੜ੍ਹ ਕੇ, ਜਿਹੜੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਖੜ੍ਹੇ ਹੈ ਤੇ ਰੋਸ ਪ੍ਰਦਰਸ਼ਨ ਕਰਨਾ ਤੇ ਨਾਲ ਹੀ ਉਹਦਾ ਦਿਓ ਕੱਦ ਬੁੱਤ ਬਣਾ ਕੇ WTO ਦਾ ਉਹਨੂੰ ਲਾਂਬੂ ਲਾਉਣਾ ਹੈ।
ਜਿਹੜੀ ਸੰਘਰਸ਼ ਚੱਲ ਰਿਹਾ, ਜਿਹੜੀਆਂ ਕੁਝ ਜਥੇਬੰਦੀਆਂ ਗਈਆਂ ਵੀਆਂ, ਉਹਦੇ ਵਾਸਤੇ ਅਗਲੀ ਪਲੈਨਿੰਗ ਕੀ ਆ?
ਦੇਖੋ, ਲਗਾਤਾਰ ਉਹਦੀ ਪਲੈਨਿੰਗ ਹੈਗੀ ਹੈ। ਇਹ SKM ਦੀ ਮੀਟਿੰਗ ਦੇ ਵਿੱਚ ਪਿਛਲੀ ਜਿਹੜੀ 22 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਹੈ, ਉਹਦੇ 'ਚ ਫੈਸਲਾ ਹੋ ਗਿਆ ਵੀ ਉਹਨਾਂ ਵੀਰਾਂ ਨਾਲ ਗੱਲ ਕਰੋ, ਕੀਤੀ ਜਾਵੇ। ਕਮੇਟੀ ਬਣ ਗਈ, ਜਿਹਦੇ ਵਿੱਚ ਸਾਡਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਮੁਖੀ ਉਹ ਕਮੇਟੀ ਦਾ। ਉਹ ਕਮੇਟੀ ਨਾਲ ਗੱਲ ਕਰ ਰਹੇ ਆ। ਕੱਲ੍ਹ ਤੋਂ ਹੀ ਉਹਦਾ ਪ੍ਰੋਸੀਜਰ ਆ ਜਿਹੜਾ ਸਾਡਾ ਸ਼ੁਰੂ ਹੋ ਗਿਆ ਤੇ ਉਹਨਾਂ ਨਾਲ ਅਸੀਂ ਤਾਲਮੇਲ ਬਿਠਾ ਕੇ ਵੀ ਆਓ ਸਾਂਝੇ ਹੋ ਕੇ ਲੜੀਏ, ਸਾਂਝੇ ਘੋਲ ਨੂੰ ਅੱਗੇ ਵਧਾ। ਜੇ ਸਾਂਝੇ ਘੋਲਾਂ ਬਿਨਾਂ ਇਹ ਵੱਡੀ ਜਿੱਤ ਨਹੀਂ ਜਿੱਤੀ ਜਾਣੀ। ਜਿੱਡੀ ਲੜਾਈ ਵੱਡੀ ਆ, ਓਡਾ ਸਾਂਝੇ ਘੋਲਾਂ ਦੀ ਲੋੜ ਆ, ਓਡੀ ਵੱਡੀ ਲਾਮਬੰਦੀ ਕਰਨੀ ਪੈਣੀ ਹੈ।
ਲੱਗਦਾ ਕਿਤੇ ਨਾ ਕਿਤੇ ਤਾਲਮੇਲ ਦੀ ਕਮੀ ਰਹਿ ਗਈ ਜਾਂ ਕਿਸੇ ਵੀ ਜਥੇਬੰਦੀ ਦੀ ਕਮੀ ਹੋਵੇ, ਜਿਹੜੀ ਲੋਕਾਂ 'ਚ ਸੋਸ਼ਲ ਮੀਡੀਆ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ, ਕਈ ਕਹਿੰਦੇ ਜਾਣਾ ਚਾਹੀਦਾ, ਕੁਝ ਕਹਿੰਦੇ ਨਹੀਂ ਜਾਣਾ ਚਾਹੀਦਾ, ਤਾਲਮੇਲ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ।
ਦੇਖੋ, ਅੱਜ ਇਹ ਵੇਲਾ ਨਹੀਂ ਮਿੱਤਰ ਇਹੋ ਜਿਹੀ ਟਿੱਪਣੀ ਕਰੀਏ। ਜਿਹੜੇ ਲੜਾਈ ਦੇ ਮੈਦਾਨ ਦੇ ਵਿੱਚ ਲੜ ਰਹੇ ਆ, ਦੇਖੋ, ਉਹਨਾਂ ਨੂੰ ਦਾਦ ਦੇਣੀ ਚਾਹੀਦੀ ਹੈ, ਉਹਨਾਂ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ, ਉਹਨਾਂ ਦੀ ਸਲਾਹਨਾ ਕਰਨੀ ਚਾਹੀਦੀ ਹੈ, ਕਿਉਂਕਿ ਠੀਕ ਹੈ ਜੇ ਕੋਈ ਮਾੜੇ ਮੋਟੇ ਕਰਦੇ ਕੰਮਾਂ ਤੋਂ ਫਰਕ ਰਹਿ ਜਾਂਦੇ ਆ, ਉਹ ਫਰਕਾਂ ਨੂੰ ਘੱਟ ਹੈ, ਪਰ ਜਿੱਡਾ ਅੰਦੋਲਨ ਭਖਾਤਾ ਉਹਨਾਂ ਨੇ, MSP MSP ਕਰਨ ਲਾਤੀ, ਉਹ ਬਾਈਆਂ ਨੂੰ ਹੀ ਸਿਹਰਾ ਜਾਂਦਾ। ਇਸ ਕਰਕੇ ਹੁਣ ਤਾਲਮੇਲ ਹੋ ਜਾਊਗਾ, ਕੋਈ ਗੱਲ ਨਹੀਂ।
ਨਹੀਂ, ਉਹ ਇੱਕ ਗੱਲ ਤਾਂ ਹੈ, ਜਿਵੇਂ ਅੱਗੇ ਇਕੱਠੀ ਲੜਾਈ ਲੜੀ ਸੀ ਤੇ ਨੁਕਸਾਨ ਨਹੀਂ ਸੀ ਹੋਇਆ ਤੇ ਸਰਕਾਰ ਦਬਾਅ 'ਚ ਆ ਗਈ ਸੀ, ਇਸ ਵਾਰ ਕਾਫੀ ਘਟਨਾਵਾਂ ਹੋ ਗਈਆਂ।
ਦੇਖੋ, ਇਹ ਤਾਂ ਸਰਕਾਰਾਂ ਨੇ ਚਾਲਾਂ ਚੱਲਣੀਆਂ ਹੁੰਦੀਆਂ। ਪਾੜੋ ਤੇ ਰਾਜ ਕਰੋ ਵਾਲੀ ਉਹਨਾਂ ਨੇ ਵਿਰਸੇ 'ਚ ਲਿਆ ਹੋਇਆ, ਪਾੜੋ ਤੇ ਰਾਜ ਕਰੋ। ਜੇ ਅਸੀਂ ਪਾਟਾਂਗੇ, ਅਸੀਂ ਅੱਡੋ ਅੱਡੀ ਹੋਵਾਂਗੇ, ਮਾਰ ਖਾਵਾਂਗੇ, ਇਕੱਠੇ ਹੋ ਕੇ ਆਵਾਂਗੇ, ਫਿਰ ਸਰਕਾਰ ਨੂੰ ਢਾਹ ਲਾਂਗੇ।
ਜਿਹੜੇ ਲੋਕ ਸੋਸ਼ਲ ਮੀਡੀਆ ਤੇ ਵਿਰੋਧ ਕਰਦੇ ਆ ਅਲੱਗ-ਅਲੱਗ ਤਰ੍ਹਾਂ ਦੀਆਂ, ਇੱਥੋਂ ਤੱਕ ਕਿ ਕਈ ਗਦਾਰ ਦੀਆਂ ਵੀ ਭਾਸ਼ਾਵਾਂ ਵਰਤੀ ਜਾਂਦੇ ਇਸ ਤਰ੍ਹਾਂ ਦੀਆਂ ਵੀ ਜਥੇਬੰਦੀਆਂ ਗਦਾਰ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੇ ਕਹੀ ਜਾਣਾ ਕਹੀ ਜਾਣ, ਸਾਨੂੰ ਕੋਈ ਪਰਵਾਹ ਨਹੀਂ। ਕੌਣ ਗਦਾਰ ਹੈ, ਕੌਣ ਝੰਡਾ ਬਰਦਾਰ ਹੈ ਲੋਕਾਂ ਦਾ, ਇਹ ਤਾਂ ਲੋਕ ਦੇਖ ਲੈਂਦੇ ਹੁੰਦੇ ਆਪੇ। ਇੱਕ ਗੱਲ ਅਸੀਂ ਜ਼ਰੂਰ ਦੇਖੀ ਹੈ ਵੀ ਜਿਹੜੇ ਉਹ ਲੋਕ ਕਹਿਣ ਵਾਲੇ ਆ, ਉਹਨਾਂ ਨੇ ਕਿਸੇ ਪਾਸੇ ਨਹੀਂ ਜਾਣਾ।
ਅਸੀਂ ਲੜਾਈ ਦੇ ਮੈਦਾਨ 'ਚ ਹੈ, ਉਹ ਵੀਰ ਉੱਥੇ ਬਾਰਡਰਾਂ ਤੇ ਲੜ ਰਹੇ ਆ, ਅਸੀਂ ਉਹਦੇ ਤੋਂ ਲੈ ਕੇ ਇੱਥੇ ਸੜਕਾਂ ਤੇ ਆ। ਉਹ ਇਕੱਲੇ ਰਜਾਈਆਂ 'ਚ ਬੈਠ ਕੇ ਇਕੱਲੇ ਸੋਸ਼ਲ ਮੀਡੀਆ ਤੇ ਕਮੈਂਟ ਕਰਨ ਵਾਲੀ ਹੈ।
ਮੌਜੂਦਾ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਜਿਵੇਂ ਇਧਰਲੇ ਪਾਸੇ ਉਧਰ ਹਰਿਆਣਾ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ, ਵੱਖ-ਵੱਖ ਤਰ੍ਹਾਂ ਦੇ ਹਮਲੇ ਕੀਤੇ ਗਏ, ਪਰ ਸਰਕਾਰ ਨੇ ਕੋਈ ਵੀ ਪ੍ਰਤੀਕਿਰਿਆ ਠੋਸ ਨਹੀਂ ਦਿੱਤੀ।
ਦੇਖੋ, ਇਹ ਉਹਨਾਂ ਦੀ ਉਹੀ ਖੇਡ ਹੈ, ਇਹਨਾਂ ਦੀ ਗੱਦੀ ਪਿੱਛੇ ਕੁੱਕੜ ਲੜਾਈ ਹੈ, ਉਹਦਾ ਹਿੱਸਾ ਇਹ। ਅਸੀਂ ਤਾਂ ਸਾਡਾ ਪਿੱਛਾ ਦੇਖੋ ਤੁਸੀਂ ਪਿਛੋਕੜ, 22 ਦੀਆਂ ਚੋਣਾਂ ਤੋਂ ਪਹਿਲਾਂ ਬਰਨਾਲੇ ਦੇ ਵਿੱਚ ਵੱਡੀ ਰੈਲੀ ਕਰਕੇ ਕਿਹਾ ਸੀ ਲੋਕਾਂ ਨੂੰ ਵੀ ਭਾਈ ਇਹ ਸਾਰੇ ਇੱਕੇ ਬਾੜੀ ਦੇ ਬੱਚੇ ਆ, ਇਹਨਾਂ ਨੇ ਉਵੇਂ ਉਤਰਨਾ, ਕਿਉਂਕਿ ਜਿਹੜੀਆਂ ਨੀਤੀਆਂ ਲੋਕਾਂ ਨੂੰ ਖੁੰਗਲ ਕਰ ਰਹੀਆਂ, ਉਹਨਾਂ ਨੀਤੀਆਂ ਤੇ ਤਾਂ ਸਾਰਿਆਂ ਦੀ ਸਹਿਮਤੀ ਹੈ। ਇਹਨਾਂ ਦਾ ਕਿਰਦਾਰ ਦੇਖ ਲਓ ਪਿੱਛੇ 2 ਸਾਲਾਂ ਦਾ, ਭਗਵੰਤ ਮਾਨ ਦਾ ਕਿਰਦਾਰ ਪਿਆ, WTO ਦੀਆਂ ਨੀਤੀਆਂ ਨੂੰ ਉਹ ਵੀ ਉਵੇਂ ਸਿਰੇ ਤੋਂ ਲਾਗੂ ਕਰ ਰਿਹਾ, ਇਸੇ G20 ਦੇਸ਼ਾਂ ਦੀਆਂ ਕਿਵੇਂ ਮੀਟਿੰਗਾਂ ਕਰਾ ਰਹੇ ਆ, ਉਹ ਸਾਰਾ ਕੁਝ ਉਧਰ ਨੂੰ। ਉਹ ਤਾਂ ਕਹਿ ਰਿਹਾ ਵੀ ਉਹ ਵਿਦੇਸ਼ੀ ਪੂੰਜੀ ਇੱਥੇ ਲਿਆਉਣੀ ਆ, ਫਲਾਨਾ ਕਰਨਾ। ਅਸੀਂ ਕਹਿੰਦੇ ਵਿਦੇਸ਼ੀ ਪੂੰਜੀ ਲੋਕਾਂ ਦਾ ਜੜ ਕੱਢੂਗੀ ਇੱਥੇ। ਜਾਣੀ ਇਸ ਕਰਕੇ ਠੀਕ ਆ, ਜਦੋਂ ਕੋਈ ਸੱਤਾ ਚੋਂ ਪਾਸੇ ਹੁੰਦਾ ਉਦੋਂ ਲੋਕਾਂ ਦੀ ਗੱਲ ਕਰਦਾ, ਜਿਹੜਾ ਸੱਤਾ ਤੇ ਪਹੁੰਚ ਜਾਂਦਾ ਉਦੋਂ ਲੋਕਾਂ ਨੂੰ ਭੁੱਲ ਜਾਂਦਾ, ਫਿਰ ਉਹ ਉਹਨਾਂ ਦੀ ਗੱਲ ਕਰਦਾ। ਇੰਨਾ ਕੁ ਫਰਕ ਆ ਉਹਨਾਂ ਦਾ। ਇਹ ਸਾਰੇ ਨੀਤੀਆਂ ਨੂੰ ਲਾਗੂ ਕਰਨ ਖਾਤਰ ਇੱਕ ਦੂਜੇ ਦੀ ਪੈੜ 'ਚ ਪੈੜ ਹੀ ਧਰਦੇ ਆ।
ਸੋ ਇਹ ਸਨ ਸ਼ਿੰਗਾਰਾ ਸਿੰਘ ਮਾਨ, ਜਿਹੜੇ ਬਠਿੰਡੇ ਜ਼ਿਲ੍ਹੇ ਦੇ BKU Ugrahan ਏਕਤਾ ਦੇ ਜਿਹੜੇ ਪ੍ਰਧਾਨ ਨੇ, ਤੇ ਉਹਨਾਂ ਨੇ ਕਿ ਦੱਸਿਆ ਕਿ ਬਠਿੰਡੇ ਦੇ ਵਿੱਚ ਪੰਜ ਜਗ੍ਹਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਜਿਹੜਾ WTO ਦੀ ਅਬੂ ਧਾਬੀ ਵਿਖੇ ਮੀਟਿੰਗ ਹੋ ਰਹੀ ਆ, ਜਿਸ ਦੇ ਵਿਰੋਧ ਵਿੱਚ ਪੂਰੇ ਦੇਸ਼ ਭਰ ਵਿੱਚ ਜਿਹੜਾ ਇਹ ਵਿਰੋਧ ਕੀਤਾ ਜਾ ਰਿਹਾ। ਤੇ ਉਹਨਾਂ ਨੇ ਕਿਹਾ ਕਿ ਜਿਹੜੇ ਸੰਘਰਸ਼ ਆ, ਬੇਸ਼ੱਕ ਕੁਝ ਤਾਲਮੇਲ ਦੀ ਕਮੀ ਰਹੀ ਹੈ ਵੀ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਆ, ਪਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਹੈ ਇਕੱਠਾ ਸੰਘਰਸ਼ ਲੜ ਕੇ ਜਿਹੜਾ ਇਹ ਉਸ ਨੂੰ ਅੱਗੇ ਵਧਿਆ ਜਾਊਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।